ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬੜੀ ਹੀ ਪਿਆਰੀ ਕਲੈਕਸ਼ਨ ਦੇ ਨਾਲ ਆਪਾਂ ਅੱਜ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜੀ ਵੀਡੀਓ ਦੇ ਵਿੱਚ। ਤੇ ਜਿਹੜੇ ਤੁਸੀਂ ਇਹ ਸੂਟ ਦੇਖ ਰਹੇ ਹੋ ਜੀ, ਇਹ ਕੋਟਰਾਈ ਦੇ ਸੂਟ ਆਉਣਗੇ ਜੀ। ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਤੇ ਨਾਲ ਕੋਟਰਾਈ ਦੀ ਬਾਟਮ ਆਊਗੀ, ਕੋਟਰਾਈ ਦੀ ਸ਼ਰਟ ਆਊਗੀ, ਬਾਟਮ ਸ਼ੈਡੋ ਪ੍ਰਿੰਟ ਦੀ ਆਊਗੀ ਜੀ। ਤੇ ਬਹੁਤ ਸੋਹਣਾ ਸਟੱਫ ਹੈ ਜੀ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ। ਆਪਣੀ ਹੰਡਰਡ ਪਰਸੈਂਟ ਗਾਰੰਟੀ ਹੈ ਜੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ। ਫ੍ਰੀ ਸ਼ਿਪਿੰਗ ਦੇ ਨਾਲ ਇਹ ਸਾਢੇ ਚੌਦਾਂ ਸੌ ਰੁਪਏ ਦਾ ਤੁਹਾਨੂੰ ਇਹ ਸੂਟ ਪੈ ਜੂਗਾ ਜੀ। ਸਾਢੇ ਚੌਦਾਂ ਸੌ 'ਚ ਤੁਹਾਡੇ ਘਰੇ ਪਹੁੰਚ ਜੂਗਾ ਜੀ ਇਹ ਵਾਲਾ ਸੂਟ। ਤੇ ਇਹ ਵਾਲੇ ਸੂਟ ਹੈਗੇ ਆ ਜੀ ਸਿਲਕ ਪਸ਼ਮੀਨੇ ਦੇ, ਭੁਪਿੰਦਰਾ ਬ੍ਰਾਂਡ ਦੀ ਸਿਲਕ ਪਸ਼ਮੀਨਾ ਆਊਗਾ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਸਿਲਕ ਪਸ਼ਮੀਨੇ ਦੀ ਬਾਟਮ ਆਊਗੀ, ਸਿਲਕ ਪਸ਼ਮੀਨੇ ਦੀ ਸ਼ਰਟ ਆਊਗੀ ਜੀ। ਸਾਢੇ ਤੇਰ੍ਹਾਂ ਸੌ ਰੁਪਏ ਪ੍ਰਾਈਜ਼ ਹੈ ਜੀ। ਬਹੁਤ ਵਾਇਰਲ ਜੇ ਡਿਜ਼ਾਈਨ ਹੈ ਜੀ ਇਹ, ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਹੈ ਜੀ ਇਹ ਫੈਬਰਿਕ ਅੱਜ ਕੱਲ੍ਹ। ਤੇ ਇੱਕ ਇਹਦੇ 'ਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਵੀ ਇਹਦੇ 'ਤੇ ਬੁਰ ਬਿਲਕੁਲ ਵੀ ਨਹੀਂ ਆਉਂਦਾ ਜੀ, ਬਿਲਕੁਲ ਵੀ ਨਹੀਂ ਆਉਂਦਾ। ਤੁਸੀਂ ਭਾਵੇਂ ਇਹਨੂੰ ਰਾਤ ਨੂੰ ਪਾ ਪਾ ਕੇ ਸੌਂ ਜਾਓ ਤਾਂ ਵੀ ਨਹੀਂ ਇਹਦੇ 'ਤੇ ਬੁਰ ਆਉਂਦਾ, ਇੰਨਾ ਵਧੀਆ ਫੈਬਰਿਕ ਹੈ। ਤੇ ਇਹ ਵਾਲਾ ਸੂਟ ਹੈਗਾ ਜੀ ਪਸ਼ਮੀਨੇ ਦੇ, ਰਾਮਟੈਕਸ ਬ੍ਰਾਂਡ ਦੇ। ਪਲੇਨ ਬਾਟਮ ਆਊਗੀ ਜੀ, ਡਿਜੀਟਲ ਪ੍ਰਿੰਟ ਦੀ ਨਾਲ ਸ਼ਰਟ ਆਊਗੀ, ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ ਇਹਨਾਂ ਸੂਟਾਂ ਦੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ। ਤੁਸੀਂ ਆਪਦੀ ਬੁਕਿੰਗ ਛੇਤੀ ਤੋਂ ਛੇਤੀ ਕਰਵਾ ਲੈਣੀ ਹੈ ਜੀ, ਕਿਉਂਕਿ ਇਹ ਸਟਾਕ ਲਿਮਟਿਡ ਹੁੰਦਾ, ਸਿੰਗਲ ਸਿੰਗਲ ਪੀਸ ਹੁੰਦਾ ਜੀ, ਸਿੰਗਲ ਸਿੰਗਲ ਹੀ ਕਲਰ ਹੁੰਦਾ। ਇਹਦੇ 'ਚ ਆਪਣੇ ਕੋਲੇ ਜ਼ਿਆਦਾ ਸੂਟ ਨਹੀਂ ਹੁੰਦੇ ਤੇ ਤੁਸੀਂ ਆਪਦੀ ਬੁਕਿੰਗ ਛੇਤੀ ਤੋਂ ਛੇਤੀ ਕਰਵਾ ਲਿਆ ਕਰੋ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਨਾਂ ਸੂਟਾਂ ਦਾ ਪ੍ਰਾਈਸ ਸਾਢੇ ਅੱਠ ਸੌ ਹੈ ਜੀ ਫ੍ਰੀ ਸ਼ਿਪਿੰਗ 'ਚ। ਤੁਸੀਂ ਫ੍ਰੀ ਸ਼ਿਪਿੰਗ ਦੇ ਨਾਲ ਇਹ ਤੁਹਾਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚ ਜੂਗਾ ਜੀ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਵਧੀਆ ਫੈਬਰਿਕ ਹੈ, ਪੂਰਾ ਸੌਫਟ ਹੈ, ਬ੍ਰਾਂਡਡ ਹੈ, ਰਾਮਟੈਕਸ ਬ੍ਰਾਂਡ ਦਾ ਜੀ। ਤੇ ਇਹ ਵਾਲੇ ਸੂਟ ਆਉਣਗੇ ਜੀ ਬਨਾਰਸੀ ਪਸ਼ਮੀਨੇ ਦੇ ਜੀ, ਬਨਾਰਸੀ ਪਸ਼ਮੀਨਾ ਜੀ ਇਹ। ਇਹਨਾਂ ਦੇ ਨਾਲ ਤੁਹਾਨੂੰ ਸ਼ਾਲ ਮਿਲਣਗੇ ਜੀ, ਸਟੋਲ ਸ਼ਾਲ ਮਿਲਣਗੇ। ਬਹੁਤ ਸੋਹਣਾ ਇਹਨਾਂ ਤੇ ਵੀਵਿੰਗ ਦਾ ਕੰਮ ਹੋਇਆ ਜੀ। ਇਹ ਆਪਾਂ ਗਾਰੰਟੀ ਦਿੰਨੇ ਆ ਜੀ ਇਹਨਾਂ ਸੂਟਾਂ ਦੀ ਵੀ ਵੀ ਇਹਨਾਂ ਤੇ ਬੁਰ ਬਿਲਕੁਲ ਵੀ ਨਹੀਂ ਆਉਂਦਾ ਜੀ। ਬਹੁਤ ਸੋਹਣੇ ਸਟੱਫ ਹੁੰਦਾ ਜੀ ਇਹ, ਪੂਰਾ ਗਰਮ ਹੁੰਦਾ, ਕੋਈ ਇਹਦੇ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੁੰਦੀ ਜੀ। ਗਰਮ ਸਟੱਫ ਹੁੰਦਾ ਜੀ ਪੂਰਾ ਇਹ। ਤੇ ਸੇਮ ਹੀ ਸਟੱਫ ਦੀ ਬਾਟਮ ਹੁੰਦੀ ਆ, ਸੇਮ ਹੀ ਸਟੱਫ ਦਾ ਇਹਦਾ ਸ਼ਾਲ ਹੁੰਦਾ ਜੀ, ਪੂਰਾ ਗਰਮ। ਬਹੁਤ ਸੋਹਣਾ ਫੈਬਰਿਕ ਹੈ ਜੀ ਤੇ ਬਹੁਤ ਸੋਹਣੇ ਇਹਦੇ ਕਲਰ ਡਿਜ਼ਾਈਨ ਹੈ। ਤੇ ਡਿਜ਼ਾਈਨਰ ਜੇ ਸੂਟ ਬਣਦੇ ਆ ਜੀ ਇਹਨਾਂ ਦੇ, ਡਿਜ਼ਾਈਨਰ ਪਸ਼ਮੀਨੇ ਦੇ ਸੂਟ ਬਣਦੇ ਆ ਜੀ ਇਹਨਾਂ ਦੇ। ਇਹ ਵਾਲੇ ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਪਚਾਨਵੇਂ। ਤੁਸੀਂ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਇਹ ਫੈਬਰਿਕ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਡਿਜ਼ਾਈਨਿੰਗ ਹੈ। ਇਹ ਬਨਾਰਸੀ ਸੂਟਾਂ ਦਾ ਪ੍ਰਾਈਜ਼ ਚੌਦਾਂ ਸੌ ਨੱਬੇ ਹੈ ਜੀ ਫ੍ਰੀ ਸ਼ਿਪਿੰਗ ਦੇ ਨਾਲ।
ਇਹਨਾਂ ਸੂਟਾਂ ਦਾ ਪ੍ਰਾਈਸ ਚੌਦਾਂ ਸੌ ਨੱਬੇ ਹੈ ਜੀ, ਜਿਹੜੇ ਬਨਾਰਸੀ ਵਾਲੇ ਆ, ਅਤੇ ਜਿਹੜੇ ਆਪਾਂ ਤੁਹਾਨੂੰ ਡਿਜ਼ਾਈਨਰ ਪਸ਼ਮੀਨੇ ਦੇ ਦਿਖਾਏ ਸੀ ਜੀ, ਉਹਨਾਂ ਦਾ ਇੱਕ ਹਜ਼ਾਰ ਪਚਾਨਵੇਂ ਰੁਪਏ ਪ੍ਰਾਈਜ਼ ਹੈ। ਇਹ ਵਾਲੇ ਸੂਟਾਂ ਦਾ ਪ੍ਰਾਈਜ਼ ਹੈਗਾ ਜੀ ਸਾਢੇ ਅੱਠ ਸੌ। ਇਹ ਤੂਸ਼ ਪਸ਼ਮੀਨੇ ਦੇ ਸੂਟ ਹੈ ਜੀ, ਡਿਜੀਟਲ ਪ੍ਰਿੰਟ ਦਾ ਸ਼ਾਲ ਹੋਊਗਾ ਅਤੇ ਨਾਲ ਪਲੇਨ ਬਾਟਮ ਹੋਊਗੀ। ਬਹੁਤ ਸੋਹਣੀ ਇਹਨਾਂ ਦੇ ਨਾਲ ਸ਼ਰਟ ਹੋਊਗੀ ਜੀ, ਸ਼ਰਟ ਦੇ ਉੱਪਰ ਵੀ ਡਿਜ਼ਾਈਨਿੰਗ ਮਿਲੂਗੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.